ਵਾਹਿਗੁਰੂ, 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 ਵਾਹਿਗੁਰੂ। ਪੈਦਲ ਯਾਤਰਾ, 28ਵੀਂ ਪੈਦਲ ਯਾਤਰਾ, ਪਿੰਡ ਚੀਤੇ, ਜ਼ਿਲ੍ਹਾ ਅੰਮ੍ਰਿਤਸਰ ਤੋਂ ਪੈਦਲ ਯਾਤਰਾ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਦਰਸ਼ਨ ਇਸ਼ਨਾਨ ਚੱਲੀ ਸੰਗਤ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ, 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 ਵਾਹਿਗੁਰੂ। ਪੈਦਲ ਯਾਤਰਾ ਅਨੰਦਪੁਰ ਸਾਹਿਬ, 28ਵੀਂ ਯਾਤਰਾ ਪੈਦਲ, ਪੈਦਲ ਯਾਤਰਾ 28ਵੀਂ, ਪਿੰਡ ਚੀਤੇ, ਜ਼ਿਲ੍ਹਾ ਅੰਮ੍ਰਿਤਸਰ ਤੋਂ ਪੈਦਲ ਯਾਤਰਾ, ਤੀਸਰੀ ਹੋਲੀ ਤੁਰੇ। ਅੱਜ 6 ਚੇਤ। ਵਾਹਿਗੁਰੂ। ਸੰਗਤਾਂ ਜਲ ਪਾਣੀ ਛਕ ਰਹੀਆਂ, ਚਾਹ ਪਕੌੜਿਆਂ ਦੇ ਲੰਗਰ ਛਕ ਰਹੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।